ਕਿਹੜੇ ਕਿਹੜੇ ਡਿਪਾਰਟਮੈਂਟ ਦਾ ਨੁਕਸਾਨ ਹੋਇਆ, ਪੂਰੀ ਚਰਚਾ ਜਿਹੜੀ ਆ ਅੱਜ ਪੂਰਾ ਦਿਨ ਭਰ ਉਸ ਮੁੱਦੇ ਤੇ ਚੱਲੂਗੀ।
ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ ਹੈ। ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ ਸਪੈਸ਼ਲ ਸੈਸ਼ਨ ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਹੈ ਨਹੀਂ। ਅਸੀਂ 4 ਦਿਨ ਪਹਿਲੇ ਦੱਸਤਾ, ਕੁਐਸਚਨ ਆਨਸਰਸ ਵਾਸਤੇ ਮਿਨੀਮਮ ਤੁਹਾਨੂੰ 3 ਹਫ਼ਤੇ ਦਾ ਟਾਈਮ ਚਾਹੀਦਾ।
ਪੰਜਾਬ ਦੇ ਵਿੱਚ ਅੱਜ ਪੰਜਾਬ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋ ਚੁੱਕਿਆ ਹੈ, ਜੋ ਕਿ 26 ਤੋਂ 29 ਤਰੀਕ ਤੱਕ ਚੱਲੇਗਾ। ਇੱਥੇ ਦੱਸ ਦਈਏ ਕਿ ਇਸ ਇਜਲਾਸ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਝੱਲੇ ਲੋਕਾਂ ਨੂੰ ਲੈ ਕੇ ਵੱਡੇ ਐਲਾਨ ਵੀ ਹੋ ਸਕਦੇ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਹੀ ਇਜਲਾਸ ਜਿਹੜਾ ਅੱਜ ਬੁਲਾਇਆ ਗਿਆ ਸੀ, ਇਸ ਮੀਟਿੰਗ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਹੜ੍ਹਾਂ ਦੇ ਮੁੱਦੇ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਵੀ ਘੇਰਿਆ ਜਾ ਸਕਦਾ ਹੈ, ਕਿਉਂਕਿ ਮਾਨ ਸਰਕਾਰ ਤੇ ਹੜ੍ਹਾਂ ਦੇ ਦੌਰਾਨ ਜਦੋਂ ਉਹ ਹਸਪਤਾਲ ਦੇ ਵਿੱਚ ਭਰਤੀ ਸੀ ਤਾਂ ਬਹੁਤ ਸਾਰੇ ਵਿਰੋਧੀ ਧਿਰਾਂ ਦੇ ਵੱਲੋਂ ਨਿਸ਼ਾਨੇ ਵੀ ਸਾਧੇ ਜਾ ਰਹੇ ਸੀ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਹ ਡਰਾਮੇਬਾਜ਼ੀ ਉਹ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਮਾਨ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਉਹ ਹੁਣ ਹੜ੍ਹ ਦੇ ਵਿੱਚ ਕੁਝ ਕਰਨ ਜੋਗੇ ਨਹੀਂ ਹੈ, ਇਸ ਕਰਕੇ ਉਹ ਹਸਪਤਾਲ ਦੇ ਵਿੱਚ ਭਰਤੀ ਹੋ ਗਏ ਨੇ। ਅਜਿਹੇ ਬਿਆਨ ਜਿਹੜੇ ਵਿਰੋਧੀਆਂ ਦੇ ਵੱਲੋਂ ਲਗਾਤਾਰ ਦਿੱਤੇ ਜਾ ਰਹੇ ਸੀ। ਪਰ ਅੱਜ ਇਜਲਾਸ ਪੰਜਾਬ ਵਿਧਾਨ ਸਭਾ ਦਾ ਸ਼ੁਰੂ ਹੋ ਚੁੱਕਿਆ, ਜਿਸ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਦੇ ਵੱਲੋਂ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਜੇਕਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਇਜਲਾਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਾਨ ਸਰਕਾਰ ਤੇ ਸਵਾਲ ਖੜੇ ਕਰਦੇ ਕਿਹਾ ਕਿ ਝਾੜੂ ਵਾਲਿਆਂ ਨੇ ਲੋਕਾਂ ਦਾ ਜੰਮ ਕੇ ਬੇੜਾ ਗਰਕ ਕਰ ਦਿੱਤਾ ਹੈ, ਕਿਉਂਕਿ ਹੜ੍ਹਾਂ ਦਾ ਮਾਨ ਸਰਕਾਰ ਨੂੰ ਪਤਾ ਸੀ ਕਿ ਪਹਿਲਾਂ ਹੀ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਪਰ ਇਹਨਾਂ ਦੇ ਵੱਲੋਂ ਕੋਈ ਯੋਜਨਾ ਜਿਹੜੀ ਨਹੀਂ ਸੀ ਕੀਤੀ ਗਈ। ਇਹ ਅਜਿਹਾ ਜਿਹੜਾ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਦਿੱਤਾ ਗਿਆ।
ਬਣਾ ਲਿਆ ਮੋਦੀ ਸਾਹਿਬ ਨੇ ਤੇ ਮਾਨ ਸਾਹਿਬ। ਮੋਦੀ ਸਾਹਿਬ ਕਹਿੰਦੇ 12,000 ਕਰੋੜ ਰੁਪਇਆ, ਇਹ ਕਹਿੰਦੇ ਮੇਰੇ ਕੋਲ 1500 ਕਰੋੜ ਆਇਆ। ਹੁਣ ਮੈਂ ਇੱਥੇ ਉਹ ਤੇ ਚਲੋ ਅੰਦਰ ਹਿਸਾਬ ਕਰਾਂਗੇ, ਡਿਟੇਲਡ ਗੱਲ ਕਰਾਂਗੇ। ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ, ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ। ਜੇ ਚੰਗੀ ਤਰ੍ਹਾਂ ਡੈਮਜ਼ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਹੈ, ਜੇ ਆਹਿਸਤਾ ਆਹਿਸਤਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ। ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ, ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਾਣਨ। ਇੱਕੋ ਦਮ ਫਲੈਸ਼ ਫਲੱਡਸ ਜਿਹੜੇ ਆਏ ਨੇ, ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਡੈਮ, ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ, ਐਂਡ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਦੀ ਬੈਲਟ। ਤੋ ਹੁਣ ਮੈਂ ਸਪੈਸ਼ਲ ਸੈਸ਼ਨ ਵੱਲ ਆਉਣਾ ਚਾਹੁੰਦਾ। ਪਹਿਲਾ ਸਪੈਸ਼ਲ ਸੈਸ਼ਨ 1 ਅਗਸਤ ਅਪ੍ਰੈਲ 2022 ਵਿੱਚ ਬੁਲਾਇਆ ਗਿਆ। ਉਹਦੇ 'ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਵੇ। ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਕਿਸੇ ਦਿਨ ਬੋਲਣਾ ਤੇ ਹੈ ਹੀ ਹੈ। ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ? ਜਿੰਨੇ ਤੁਸੀਂ ਸਪੈਸ਼ਲ ਸੈਸ਼ਨ ਬੁਲਾਏ ਨੇ, ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ। ਉਸ ਤੋਂ ਅਗਲਾ ਸੈਸ਼ਨ ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ। ਉਹ ਆਪਰੇਸ਼ਨ ਲੋਟਸ ਉੱਤੇ ਸੀ ਕਿ ਬੀਜੇਪੀ ਦੀ ਸਰਕਾਰ, ਆਪ ਆਦਮੀ ਦਾ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ, ਮਿਨਿਸਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ, ਪੈਸੇ ਆਫਰ ਕਰ ਰਹੀ ਹੈ, ਲੇਕ ਤੇ ਬੰਦੇ ਮਿਲੇ ਨੇ। ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਵਿਜੀਲੈਂਸ ਦੇ ਕੋਲ ਜਾ ਕੇ ਆਪਣੀ ਐਫਆਈਆਰ ਵੀ ਦਰਜ ਕਰਾਈ, ਇਹਨਾਂ ਦੇ ਮਿਨਿਸਟਰ ਵੀ ਸਾਰੇ ਜਾਣੇ ਗਏ। ਅੱਜ ਤੁਸੀਂ ਵੇਖੋ ਐਂਡ ਰਿਜ਼ਲਟ, ਮੈਂ ਮਾਨ ਸਾਹਿਬ ਨੂੰ ਕਹੂੰਗਾ, ਪੰਜਾਬ ਦੇ ਲੋਕ ਪੁੱਛਣਾ ਚਾਹਣਗੇ, ਕਿਉਂਕਿ ਹਰ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਲੱਗਦਾ। ਜੇ 4 ਦਿਨ ਦਾ ਸੈਸ਼ਨ ਹੈ 4 ਕਰੋੜ, ਤੇ 2 ਦਾ ਤੇ 2 ਕਰੋੜ। ਆਪਰੇਸ਼ਨ ਲੋਟਸ the and result zero, ਕੁਝ ਨਹੀਂ ਦੱਸਿਆ ਹੋਇਆ ਕੀ। ਤੇ ਜਿਹਨੇ ਐਫਆਈਆਰ ਲੌਜ ਕਰਾਈ ਸੀ ਸੀਤਲ ਅੰਗੁਰਾਲ ਜੀ, ਉਹ ਭਾਜਪਾ ਚਲੇ ਗਏ। ਹੁਣ ਤੁਸੀਂ ਵੇਖੋ, ਜਿਹਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚਲਾ ਗਿਆ, ਉੱਥੇ ਵੀ ਕੰਮ ਹੋ ਗਿਆ। ਫਿਰ ਤੀਜਾ ਸੈਸ਼ਨ 19-20 ਜੂਨ ਦਾ ਹੈ 2023 ਦਾ, ਉਹ ਸੀ non release of rural development fee, ਕਿ ਜਿਹੜਾ ਉਦੋਂ ਹੁਣ ਜਿਹੜਾ 8-9 ਹਜ਼ਾਰ ਕਰੋੜ ਰੁਪਏ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ। ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ, ਮੈਨੂੰ ਪਤਾ ਕਿ ਇਹਨਾਂ ਕੋਲ ਪੈਸੇ ਕਿਸ ਤਰ੍ਹਾਂ ਕਢਾਉਣੇ, ਮੈਂ ਭਾਵੇਂ ਸੁਪਰੀਮ ਕੋਰਟ ਜਾਵਾਂ, ਕਿਸ ਤਰ੍ਹਾਂ ਪੈਸੇ ਮੈਂ ਲੈ ਕੇ ਦਊਂ। ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ, ਇੱਕ ਪੈਸਾ 3.75 ਸਾਲ ਜਾਂ 4 ਹੀ ਹੋ ਚੱਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ। ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ।